ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਤੇ Punj_aab channel ਤੇ ਆਪ ਜੀ ਦਾ ਸਵਾਗਤ ਹੈ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਇੱਕ ਨਵੀਂ ਚੀਜ਼ ਲੈ ਕੇ ਹਾਜ਼ਰ ਹੋਏ ਹਾਂ ਕਿ ਸਿਆਣਿਆਂ ਨੇ, ਜਿਹੜੇ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਸੀਗੇ, ਉਹਨਾਂ ਨੇ ਬੜੀਆਂ ਕੀਮਤੀ ਕੀਮਤੀ ਗੱਲਾਂ ਕਹੀਆਂ, ਜੋ ਪਹਿਲਾਂ ਜਿਹੜੇ ਉਹ ਫੋਲੋ ਕਰਦੇ ਹੁੰਦੇ ਸੀ ਲੋਕ, ਪਰ ਹੌਲੀ ਹੌਲੀ ਉਹ ਗੱਲਾਂ ਵਿਸਰਦੀਆਂ ਜਾਂਦੀਆਂ, ਉਹ ਗੱਲਾਂ ਅਲੋਪ ਹੁੰਦੀਆਂ ਜਾ ਰਹੀਆਂ। ਤੇ ਉਹਨਾਂ ਵਿੱਚੋਂ ਹੀ ਅੱਜ ਇੱਕ ਗੱਲ ਆਪਾਂ ਸਾਂਝੀ ਕਰਾਂਗੇ। ਚਾਰ ਚੀਜ਼ਾਂ ਸਿਆਣਿਆਂ ਨੇ ਕਿਹਾ ਦੋਸਤੋ, ਬਹੁਤ ਹੀ ਕੀਮਤੀ। ਉਹ ਕਹਿੰਦੇ ਭੋਜਨ, ਭਜਨ, ਖਜ਼ਾਨਾ, ਨਾਰੀ, ਚਾਰੋਂ ਪੜਦੇ ਕੇ ਅਧਿਕਾਰੀ। ਸਿਆਣਿਆਂ ਨੇ ਕਿਹਾ ਵੀ ਚਾਰ ਚੀਜ਼ਾਂ ਜ਼ਿੰਦਗੀ ਦੇ ਵਿੱਚ ਪਰਦੇ ਦੇ ਅੰਦਰ ਰਹਿਣੀਆਂ ਜ਼ਰੂਰੀ ਹੈ। ਪਹਿਲੀ ਗੱਲ ਤਾਂ ਚਾਰੋਂ ਚੀਜ਼ਾਂ ਹੀ ਬਹੁਤ ਹੀ ਕੀਮਤੀ ਹੈ ਔਰ ਆਪਣੀ ਆਪਣੀ ਜਗ੍ਹਾ ਤੇ ਬਹੁਤ ਹੀ ਆਪਦਾ ਇੰਪੋਰਟੈਂਸ ਰੱਖਦੀਆਂ ਇਹ। ਜਿਵੇਂ ਭੋਜਨ ਦੀ ਗੱਲ ਕਰੀਏ ਤਾਂ ਭੋਜਨ ਇੱਕ ਸਾਡੀ ਬਹੁਤ ਹੀ ਜ਼ਰੂਰੀ ਲੋੜ ਹੈ। ਜਿਵੇਂ ਰੋਟੀ, ਕੱਪੜਾ ਤੇ ਮਕਾਨ, ਤਿੰਨ ਚੀਜ਼ਾਂ ਚਾਹੀਦੀਆਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਜਿਉਣ ਵਾਸਤੇ। ਸੋ ਭੋਜਨ ਉਹਨਾਂ ਵਿੱਚੋਂ ਇੱਕ ਲੋੜ ਹੈ, ਇਹ ਕੀਮਤੀ ਹੈ, ਇੰਪੋਰਟੈਂਟ ਹੈ। ਨੰਬਰ ਦੋ ਤੇ ਭਜਨ। ਅਸੀਂ ਦੋਸਤੋ ਅਗਰ ਗੁਰੂ ਗ੍ਰੰਥ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚੋਂ ਅਗਰ ਅਸੀਂ ਉਹਨਾਂ ਦੇ ਅਰਥ ਸਮਝੀਏ ਜਾਂ ਆਪਾਂ ਕਥਾ ਸੁਣਦੇ, ਕੀਰਤਨ ਸੁਣਦੇ ਹਾਂ, ਤਾਂ ਉਹਨਾਂ ਨੇ ਭਜਨ ਨੂੰ ਗੁਰੂ ਸਾਹਿਬ ਨੇ ਬਹੁਤ ਮਹੱਤਤਾ ਦਿੱਤੀ ਹੈ। ਉਹ ਕਹਿੰਦੇ ਕਿ ਅਸੀਂ ਇਸ ਸੰਸਾਰ ਤੇ ਆਏ ਹੀ ਆਪਣਾ ਜੀਵਨ ਸਫਲ ਕਰਨਾ, ਔਰ ਜੀਵਨ ਸਫਲ ਕਿਸ ਤਰ੍ਹਾਂ ਹੁੰਦਾ ਹੈ? ਪਰਮਾਤਮਾ ਦਾ ਨਾਮ ਲੈ ਕੇ, ਪਰਮਾਤਮਾ ਦੀ ਯਾਦ ਆਪਣੇ ਦਿਲ ਵਿੱਚ ਵਸਾ ਕੇ। ਸੋ ਭਜਨ ਆ ਜਿਹੜਾ, ਨਾਮ ਜਪਣਾ ਜਿਹੜਾ, ਇਹ ਵੀ ਇੱਕ ਬਹੁਤ ਹੀ ਕੀਮਤੀ ਚੀਜ਼ ਹੈ। ਤੀਜੇ ਨੰਬਰ ਤੇ ਆਉਂਦਾ ਹੈ ਖਜ਼ਾਨਾ। ਖਜ਼ਾਨੇ ਦੇ ਵਿੱਚ ਦੋਸਤੋ ਸੋਨਾ ਚਾਂਦੀ ਵੀ ਆ ਸਕਦਾ ਹੈ, ਮਾਇਆ ਵੀ ਆ ਸਕਦੀ ਹੈ, ਜਿਸ ਤਰ੍ਹਾਂ ਰੁਪਏ, ਦੌਲਤ, ਠੀਕ ਹੈ ਜੀ, ਇਹ ਵੀ ਬਹੁਤ ਜ਼ਰੂਰੀ ਹੈ। ਜ਼ਿੰਦਗੀ ਦੇ ਵਿੱਚ ਆਪਣੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਤੁਹਾਨੂੰ ਪੈਸੇ ਦੀ ਜ਼ਰੂਰਤ ਪੈਂਦੀ ਆ। ਲੋਕ ਇਸ ਵਾਸਤੇ ਮਿਹਨਤ ਵੀ ਕਰਦੇ ਆ। ਤੁਸੀਂ ਕੋਈ ਵੀ ਚੀਜ਼ ਖਰੀਦਣੀ, ਉਹਦੇ ਲਈ ਵੀ ਪੈਸੇ ਦੀ ਜ਼ਰੂਰਤ ਪੈਂਦੀ। ਸੋ ਇਹ ਵੀ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ। ਤੇ ਚੌਥੇ ਨੰਬਰ ਤੇ ਆਉਂਦਾ ਨਾਰੀ, ਇਸਤਰੀ। ਇਸਤਰੀ ਵੀ ਸਿਆਣੇ ਕਹਿੰਦੇ ਸੀ ਕਿ ਇਸਤਰੀ ਹੈ ਜਿਹੜੀ ਨਾਰੀ ਹੈ, ਉਹ ਘਰ ਦੀ ਇੱਜ਼ਤ ਹੁੰਦੀ ਹੈ। ਕਹਿੰਦੇ ਹੁੰਦੇ ਜੇ ਤੁਹਾਡੀ ਘਰ ਦੀ ਇੱਜ਼ਤ ਚਲੀ ਗਈ ਤਾਂ ਸਮਝ ਲਓ ਤੁਹਾਡਾ ਸਭ ਕੁਝ ਚਲਾ ਗਿਆ। ਸੋ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਸੁਣਿਆ ਹੋਵੇਗਾ ਕਿ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਜਾਂ ਜਿਹੜੀਆਂ ਪੁਰਾਣੀਆਂ ਇਸਤਰੀਆਂ ਸੀ, ਜਿਵੇਂ ਸਾਡੀ ਦਾਦੀ ਜੀ ਦੇ ਵੇਲੇ ਦੇ ਟਾਈਮ ਦੀ ਗੱਲ ਆ, ਮੈਂ ਦੇਖਦਾ ਰਿਹਾ ਕਿ ਉਹ ਘੁੰਡ ਕੱਢਦੀਆਂ ਹੁੰਦੀਆਂ ਸੀ ਆਪਣੇ ਤੋਂ ਵੱਡੇ ਬੰਦੇ ਤੋਂ ਜਾਂ ਕੋਈ ਪਰਾਏ ਮਰਦ ਤੋਂ। ਕਿਸੇ ਨੇ ਘਰੇ ਆ ਜਾਣਾ, ਉਹਨਾਂ ਨੇ ਚੁੰਨੀ ਨਾਲ ਪੱਲਾ ਕਰ ਲੈਣਾ, ਆਪਣਾ ਚਿਹਰਾ ਨਾ ਦਿਖਾਉਣਾ।
ਅਤੇ ਹੁਣ ਜਿਵੇਂ ਕੋਈ ਲੜਕੀ ਨਵੀਂ ਵਿਆਹ ਕੇ ਆਈ ਆ, ਉਸਦਾ ਜੇਠ ਦੀ ਥਾਂ 'ਤੇ ਜਿਹੜਾ ਕਿ ਉਹਦਾ ਗੱਲ ਲੱਗਦਾ ਹੁੰਦਾ ਸੀ, ਉਹਦੇ ਤੋਂ ਉਹਨੇ ਘੁੰਡ ਕੱਢਣਾ। ਸੋ ਉਹ ਇੱਕ ਪੜਦੇ ਦੇ ਵਿੱਚ ਰਹਿਣ ਦਾ ਮਤਲਬ ਸੀਗਾ ਸਾਰਾ, ਉਹ ਸਿਆਣਿਆਂ ਨੇ ਉਹ ਬਣਾਇਆ ਹੋਇਆ ਸੀ। ਅਤੇ ਪਰ ਦੋਸਤੋ, ਅੱਜ ਕੱਲ੍ਹ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ। ਹੁਣ ਆਪਾਂ ਇੱਕ ਇੱਕ ਕਰਕੇ ਇਹਨਾਂ ਦੀ ਇਹਨਾਂ ਨੂੰ ਸਮਝਾਂਗੇ ਕਿ ਇਹ ਚੀਜ਼ ਕਿਉਂ ਇੰਪੋਰਟੈਂਟ ਹੈ ਇਹ। ਠੀਕ ਹੈ ਜੀ, ਸਭ ਤੋਂ ਪਹਿਲਾਂ ਭੋਜਨ ਦੀ ਗੱਲ ਕਰਦੇ ਹਾਂ। ਸੋ ਦੋਸਤੋ, ਪੁਰਾਣੇ ਸਮੇਂ ਵਿੱਚ ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਭੋਜਨ ਸਾਰਿਆਂ ਦੇ ਸਾਹਮਣੇ ਬਹਿ ਕੇ ਨਹੀਂ ਛਕਦੇ ਸੀ। ਮੈਂ ਪਰਿਵਾਰ ਦੀ ਗੱਲ ਨਹੀਂ ਕਰ ਰਿਹਾ, ਪਰਿਵਾਰ ਅਲੱਗ ਚੀਜ਼ ਆ, ਪਰਿਵਾਰ ਦੇ ਬਹਿ ਵਿੱਚ ਬਹਿ ਕੇ ਤੁਸੀਂ ਛਕ ਸਕਦੇ ਹੋ। ਪਰ ਕੋਈ ਅਜਨਬੀ ਵਿਅਕਤੀ ਜਿਹੜਾ ਕੋਈ ਬਾਹਰੋਂ ਆਇਆ ਹੋਇਆ ਜਾਂ ਕੋਈ ਪਰਾਇਆ ਜਾਂ ਕੋਈ ਜਿਸ ਨੂੰ ਤੁਸੀਂ ਚੰਗੀ ਤਰ੍ਹਾਂ ਨਹੀਂ ਜਾਣਦੇ, ਸਿਆਣੇ ਉਹਦੇ ਸਾਹਮਣੇ ਬਹਿ ਕੇ ਭੋਜਨ ਨਹੀਂ ਛਕਦੇ ਸਨ। ਕਿਉਂਕਿ ਕਹਿੰਦੇ ਜਦੋਂ ਭੋਜਨ ਖਾ ਰਿਹਾ ਬੰਦਾ, ਉਹ ਬੰਦਾ ਤੱਕੀ ਜਾਂਦਾ, ਤੇ ਤੱਕਣੀ ਨਾਲ ਹੀ ਬੜਾ ਫਰਕ ਪੈਂਦਾ। ਕਈ ਕੋਈ ਇਸ ਨੂੰ ਕਿੰਤੂ ਪਰੰਤੂ ਕਰਨਗੇ ਕਿ ਇਹ ਇੱਕ ਮਹਿ ਮਹਿਜ਼ ਇੱਕ ਵਹਿਮ ਆ ਜਾਂ ਇਹ, ਪਰ ਨਹੀਂ ਦੋਸਤੋ, ਇਹ ਸਹੀ ਗੱਲ ਹੈ। ਭੋਜਨ ਆ ਜਿਹੜਾ ਉਹ ਪੜਦੇ ਦੇ ਵਿੱਚ ਬਹਿ ਕੇ ਹੀ ਛਕਣਾ ਚਾਹੀਦਾ। ਕੀ ਖਾ ਰਹੇ ਹੋ, ਕੀ ਕਰ ਰਹੇ ਹੋ, ਇਸ ਨਾਲ ਤੁਹਾਡੇ ਸਰੀਰ 'ਤੇ ਵੀ ਅਸਰ ਹੁੰਦਾ। ਠੀਕ ਹੈ ਜੀ। ਨੰਬਰ ਦੋ 'ਤੇ ਭਜਨ। ਕਦੇ ਵੀ ਤੁਸੀਂ ਨਾਮ ਜਪਣਾ, ਕਿਸੇ ਨੂੰ ਪਤਾ ਨਹੀਂ ਹੋਣਾ ਚਾਹੀਦਾ, ਕਿਸੇ ਨੂੰ ਤੁਸੀਂ ਦੱਸਣਾ ਨਹੀਂ ਕਿ ਮੈਂ ਕਿੰਨਾ ਪਾਠ ਕਰਦਾ ਹਾਂ, ਕਿੰਨੇ ਵਜੇ ਉੱਠਦਾ ਹਾਂ। ਠੀਕ ਹੈ ਜੀ। ਸੰਤ ਮਹਾਂਪੁਰਸ਼ਾਂ ਦੀ ਕਥਾ ਸੁਣਦੇ ਹੋ, ਉਹ ਤਾਂ ਇੱਥੋਂ ਤੱਕ ਕਹਿ ਦਿੰਦੇ ਆ ਕਿ ਅਗਰ ਤੁਸੀਂ ਕਿਸੇ ਨੂੰ ਦੱਸ ਦਿੱਤਾ ਕਿ ਮੈਂ ਕਿੰਨੇ ਪਾਠ ਕਰਦਾ, ਕਿੰਨੇ ਵਜੇ ਉੱਠਦਾ, ਕੀ ਬਾਣੀ ਪੜ੍ਹਦਾ ਹਾਂ, ਤਾਂ ਸਮਝ ਲਓ ਉਹ ਤੁਹਾਡੀ ਨਿਫਲ ਜਾਵੇਗੀ, ਉਸ ਦਾ ਅਸਰ ਖਤਮ ਹੋ ਜਾਵੇਗਾ। ਇਸ ਕਰਕੇ ਗੁਪਤ ਤਰੀਕੇ ਦੇ ਵਿੱਚ ਜੋ ਤੁਸੀਂ ਪਾਠ ਕਰਨਾ, ਉਹ ਕਿਸੇ ਨੂੰ ਦੱਸਣਾ ਨਹੀਂ, ਉਹੀ ਤੁਹਾਡੇ ਖਜ਼ਾਨੇ ਵਿੱਚ ਜਮ੍ਹਾਂ ਹੁੰਦਾ। ਜਿਸ ਤਰ੍ਹਾਂ ਖਰਚਣ ਵਾਲੀ ਗੱਲ ਆ ਦੋਸਤੋ, ਜਿਸ ਤਰ੍ਹਾਂ ਆਪਾਂ ਖਜ਼ਾਨੇ ਦੇ ਵਿੱਚ ਕੋਈ ਚੀਜ਼ ਪਈ ਆ, ਆਪਾਂ ਉਹਦੇ ਵਿੱਚੋਂ ਹਜ਼ਾਰ ਰੁਪਇਆ, ਦੋ ਹਜ਼ਾਰ ਰੁਪਇਆ ਕੱਢ ਲਿਆ, ਠੀਕ ਆ, ਉਹ ਬਾਹਰ ਦੇ ਦਿੱਤਾ, ਅਗਲੇ ਨੇ ਦੇਖ ਲਿਆ, ਹਾਂਜੀ ਪੈਸੇ ਖਰਚੇ ਆ, ਉਹਦੇ ਵਿੱਚੋਂ ਘੱਟ ਗਿਆ ਨਾ ਉਹਨਾਂ। ਇਸੇ ਤਰ੍ਹਾਂ ਭਜਨ ਭਜਨ ਦੇ ਵਿੱਚ ਜਿੰਨਾ ਤੁਸੀਂ ਕੁਛ ਦੱਸ ਦਿੱਤਾ ਕਿਸੇ ਨੂੰ, ਉਹ ਸਮਝ ਲਓ ਤੁਹਾਡੀ ਕੀਤੀ ਹੋਈ ਕਮਾਈ ਦੇ ਵਿੱਚੋਂ ਉਹ ਜਿਹੜਾ ਤੁਹਾਡਾ ਖਜ਼ਾਨਾ ਨਾਮ ਦਾ ਉਹ ਖਰਚ ਹੋ ਗਿਆ। ਸੋ ਇਹ ਵੀ ਪੜਦੇ ਦੇ ਵਿੱਚ ਨਾਮ ਜਪਣਾ ਜ਼ਰੂਰੀ ਹੈ। ਤੀਜਾ ਆਉਂਦਾ ਖਜ਼ਾਨਾ। ਖਜ਼ਾਨਾ ਦੋਸਤੋ ਦੌਲਤ ਹੈ। ਪੁਰਾਣੇ ਸਮੇਂ ਦੇ ਵਿੱਚ ਲੋਕ ਪੈਸੇ, ਸੋਨਾ ਚਾਂਦੀ ਜ਼ਿਆਦਾ ਨਹੀਂ ਪਹਿਨਦੇ ਸੀਗੇ, ਸੋਨਾ ਚਾਂਦੀ ਪੈਸੇ ਲੁਕੋ ਕੇ ਰੱਖਦੇ ਸੀ, ਕਿਸੇ ਨੂੰ ਦੱਸਿਆ ਨਹੀਂ ਜਾਂਦਾ ਸੀ। ਉਸ ਦਾ ਇੱਕ ਮਕਸਦ ਅੱਜ ਦੇ ਯੁੱਗ ਵਿੱਚ ਅਗਰ ਤੁਸੀਂ ਦੇਖੋ ਕਿ ਅਗਰ ਕੋਈ ਚਾਰ ਪੈਸੇ ਕਮਾ ਲੈਂਦਾ ਅੱਜ ਕੱਲ੍ਹ, ਕੋਈ ਦੁਨੀਆ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਫਲ ਹੋ ਜਾਂਦਾ, ਚਾਰ ਪੈਸੇ ਆ ਜਾਂਦੇ ਆ, ਤੁਸੀਂ ਦੇਖਿਆ ਹੋਣਾ ਥ੍ਰੈਟ ਆਉਣ ਲੱਗ ਪੈਂਦੇ ਉਹਨੂੰ, ਧਮਕੀਆਂ ਆਉਣ ਲੱਗ ਪੈਂਦੀਆਂ। ਇਹਦਾ ਮਤਲਬ ਤੁਸੀਂ ਪੜਦੇ ਦੇ ਵਿੱਚ ਉਹ ਚੀਜ਼ ਨਹੀਂ ਰੱਖੀ, ਤੁਸੀਂ ਜ਼ਾਹਰ ਹੋਊਗੇ ਤਾਂ ਤੁਹਾਨੂੰ ਉਹਦਾ ਨੁਕਸਾਨ ਹੋ ਰਿਹਾ।
ਸੋ ਜਿਹੜਾ ਖਜ਼ਾਨਾ ਉਹ ਵੀ ਪੜਦੇ ਦੇ ਵਿੱਚ, ਵੈਸੇ ਜ਼ਿਆਦਾਤਰ ਲੋਕ ਪੜਦੇ ਵਿੱਚ ਹੀ ਰੱਖਦੇ ਆ, ਬਹੁਤੇ ਲੋਕ ਨਹੀਂ ਦੱਸਦੇ ਕਿ ਸਾਡੇ ਕੋਲ ਕੀ ਆ ਕੀ ਨਹੀਂ, ਬੈਂਕਾਂ ਦੇ ਵਿੱਚ ਕੋਈ ਪੈਸਾ ਪਿਆ ਜਾਂ ਸੋਨਾ ਚਾਂਦੀ ਪਿਆ, ਨਹੀਂ ਦੱਸਿਆ ਜਾਂਦਾ। ਇਸ ਨੂੰ ਪੜਦੇ ਦੇ ਵਿੱਚ ਰੱਖਣ ਦਾ ਸਭ ਨੂੰ ਹੀ ਪਤਾ ਹੁੰਦਾ, ਜਿਹਦੇ ਕੋਲੇ ਆ ਜਾਂਦਾ ਉਹ ਆਪੇ ਪੜਦੇ ਵਿੱਚ ਕਰ ਲੈਂਦਾ। ਪਰ ਜਦੋਂ ਅਸੀਂ ਫਾਈਨੈਂਸ਼ੀਅਲ ਤੌਰ ਆਪਾਂ ਸਟੇਟਸ ਦੇ ਤੌਰ 'ਤੇ ਆਪਾਂ ਵਿਚਰਦੇ ਹਾਂ, ਜਿਵੇਂ ਗੱਡੀਆਂ ਮਹਿੰਗੀਆਂ, ਮਹਿੰਗੇ ਮਕਾਨ, ਕੋਈ ਪ੍ਰੋਪਰਟੀ ਖਰੀਦਦੇ ਹਾਂ, ਤਾਂ ਉਹ ਨਿਗਾਹ ਦੇ ਵਿੱਚ ਬੰਦਾ ਆ ਜਾਂਦਾ, ਉਦੋਂ ਥ੍ਰੈਟ ਆਉਣੀ ਸ਼ੁਰੂ, ਉਹ ਵੀ ਇੱਕ ਨੁਕਸਾਨ ਆ। ਚੌਥਾ ਅਤੇ ਲਾਸਟ ਜਿਹੜੀ ਚੀਜ਼ ਆ ਉਹ ਹੈਗਾ ਨਾਰੀ, ਇਸਤਰੀ। ਇਸਤਰੀ ਇੱਜ਼ਤ ਹੁੰਦੀ ਆ ਦੋਸਤੋ। ਪੜਦੇ ਦੇ ਵਿੱਚ ਕਿਉਂ ਰੱਖਿਆ ਜਾਂਦਾ ਇਸਤਰੀ ਨੂੰ? ਉਹ ਇਸ ਕਰਕੇ ਕਿਉਂਕਿ ਪਰਾਏ ਮਰਦ ਦੀ ਜਿਹੜਾ ਰੂਪ ਹੈ, ਜਿਹੜਾ ਸੁਹੱਪਣ ਹੈ, ਠੀਕ ਆ ਨਾ, ਇਹ ਬੰਦਾ ਕੁਦਰਤੀ ਹੈ, ਕੁਦਰਤ ਦੇ ਤੌਰ 'ਤੇ ਇਹ ਬਣਿਆ ਹੋਇਆ ਕਿ ਉਹ ਜਿਹੜਾ ਰੂਪ ਆ, ਸੁਹੱਪਣ ਆ, ਉਹ ਹਰ ਕੋਈ ਦੇਖ ਕੇ ਉਹ ਪ੍ਰਭਾਵਿਤ ਹੁੰਦਾ ਦੂਸਰੇ ਨੂੰ, ਠੀਕ ਆ ਨਾ ਜੀ। ਅਗਰ ਤੁਸੀਂ ਉਹ ਸੇਫ ਰਹਿਣਾ ਜਾਂ ਉਹ ਪੜਦੇ ਦੇ ਵਿੱਚ ਇਸੇ ਕਰਕੇ ਰੱਖਿਆ ਜਾਂਦਾ ਸੀ, ਜਿਹੜੇ ਪੁਰਾਣੇ ਸਮੇਂ 'ਚ ਇਸ ਤਰ੍ਹਾਂ ਇਸੇ ਕਰਕੇ ਉਹ ਘੁੰਡ ਕਹਿੰਦੇ ਉਹਨੂੰ, ਚੁੰਨੀ ਦਾ ਪੱਲਾ ਕਰਨਾ, ਤਾਂ ਕਿ ਪਰਾਏ ਮਰਦ ਦੀ ਜਿਹੜੀ ਨਜ਼ਰ ਆ ਜਿਹੜੀ ਉਹ ਕਿਸੇ ਔਰਤ ਦੇ ਰੂਪ 'ਤੇ ਨਾ ਪਵੇ। ਉਹ ਵਧੀਆ ਗੱਲ ਸੀ ਇੱਕ, ਪਰ ਸਮੇਂ ਦੇ ਨਾਲ ਸਭ ਕੁਝ ਚੇਂਜ ਹੁੰਦਾ ਜਾ ਰਿਹਾ। ਪਰ ਫਿਰ ਵੀ ਹੁਣ ਵੀ ਚਲੋ ਸਮਾਂ ਬਦਲ ਗਿਆ, ਮਾਡਰਨਾਈਜੇਸ਼ਨ ਆ ਗਈ ਹੈ, ਠੀਕ ਆ, ਲੜਕੀਆਂ ਨੂੰ ਆਜ਼ਾਦ ਰਹਿਣ ਦੀ ਖੁੱਲ੍ਹ ਹੈ, ਅੱਜ ਕੱਲ੍ਹ ਨਹੀਂ ਘੁੰਡ ਕੱਢਦਾ, ਠੀਕ ਹੈ ਜੀ। ਪਰ ਇੱਕ ਲਿਮਿਟ ਜ਼ਰੂਰ ਹੋਣੀ ਚਾਹੀਦੀ ਹੈ, ਇੱਕ ਪਰਦਾ ਲਿਮਿਟ ਕੁਛ ਹੱਦ ਤੱਕ ਇੱਕ ਲਿਮਿਟ ਜ਼ਰੂਰ ਹੋਣੀ ਚਾਹੀਦੀ ਹੈ, ਠੀਕ ਹੈ ਨਾ ਜੀ। ਉਹਦੇ ਨਾਲ ਉਹ ਘਰ ਦੀ ਇੱਜ਼ਤ ਵੀ ਬਣੀ ਰਹਿੰਦੀ ਹੈ। ਸੋ ਨਾਰੀ ਨੂੰ ਹਮੇਸ਼ਾ ਆਪਣੀ ਇੱਕ ਲਿਮਿਟ ਦੇ ਵਿੱਚ ਰਹਿਣਾ ਚਾਹੀਦਾ, ਉਹ ਉਸੇ ਵਿੱਚ ਹੀ ਉਸਦਾ ਫਾਇਦਾ ਹੈ। ਸੋ ਇਹ ਚਾਰ ਚੀਜ਼ਾਂ ਦੋਸਤੋ, ਇਹ ਮੈਂ ਸਿਆਣਿਆਂ ਤੋਂ ਸੁਣਦਾ ਹੁੰਦਾ ਸੀ, ਅੱਜ ਮੇਰੇ ਮਨ ਵਿੱਚ ਆਇਆ ਕਿ ਆਪ ਜੀ ਨਾਲ ਸ਼ੇਅਰ ਕੀਤੀ ਜਾਵੇ। ਸੋ ਇਹ ਚਾਰੇ ਚੀਜ਼ਾਂ ਹਮੇਸ਼ਾ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ। ਜੇ ਅਗਰ ਅਸੀਂ ਚਾਰੇ ਚੀਜ਼ਾਂ ਪੜਦੇ ਵਿੱਚ ਨਹੀਂ ਰੱਖਦੇ ਤਾਂ ਅਸੀਂ ਨੁਕਸਾਨ ਝੱਲ ਸਕਦੇ ਹਾਂ, ਸਾਨੂੰ ਇਸ ਦਾ ਨੁਕਸਾਨ ਹੋ ਸਕਦਾ। ਸੋ ਉਮੀਦ ਕਰਦਾ ਕਿ ਆਪ ਜੀ ਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਹੋਵੇ ਤਾਂ ਲਾਈਕ ਕਰ ਦਿਆ ਜੀ, ਸ਼ੇਅਰ ਕਰ ਦਿਆ ਜੀ, ਠੀਕ ਆ ਜੀ। ਮਿਲਦੇ ਹਾਂ ਦੋਸਤੋ ਕਿਸੇ ਅਗਲੀ ਵੀਡੀਓ ਵਿੱਚ ਫੇਰ ਕੋਈ ਨਵੀਂ ਚੀਜ਼ ਲੈ ਕੇ। ਤਦ ਤੱਕ ਲਈ ਆਗਿਆ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।